ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਦਰਿੰਦਗੀ ਦੇ ਨਾਲ ਮਾਰੇ ਗਏ ਸੈਲਾਨੀਆਂ ਤੋਂ ਬਾਅਦ ਸਖਤ ਫੈਸਲਾ ਲੈਂਦਿਆਂ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਲਏ ਗਏ ਨੇ। Pakistan ਨੂੰ ਇਸ ਦਾ ਦੋਸ਼ੀ ਮੰਨਦਿਆਂ ਸਖਤ ਫੈਸਲੇ ਲਏ ਗਏ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਅਹਿਮ ਹੈ ਉੱਨੀ ਸੌ ਸੱਠ ਯਾਨੀ ਕਿ ਪੈਂਹਠ ਸਾਲ ਪਹਿਲਾਂ ਕੀਤਾ ਗਿਆ ਸਿੰਧੂ ਜਲ ਸਮਝੌਤਾ, ਜਿਸ ਦੇ ਤਹਿਤ ਭਾਰਤ ਨੂੰ ਰਾਵੀ, ਬਿਆਸ, ਸਤਲੁਜ ਤਿੰਨ ਨਦੀਆਂ ਦੇ ਅਧਿਕਾਰ ਮਿਲੇ ਸਨ ਪੂਰਬੀ ਨਦੀਆਂ ਤੇ, ਜਦਕਿ Pakistan ਨੂੰ ਸਿੰਧੂ, ਜਿਹਲਮ ਅਤੇ ਚਨਾਬ ਤਿੰਨ ਪੱਛਮੀ ਨਦੀਆਂ ਦੇ ਅਧਿਕਾਰ ਮਿਲੇ ਸਨ। ਪਰ ਹੁਣ ਇਹ ਜਲ ਸਮਝੌਤਾ ਪੈਂਹਠ ਸਾਲਾਂ ਦੇ ਵਿੱਚ ਪਹਿਲੀ ਵਾਰ ਰੱਦ ਕੀਤਾ ਗਿਆ। ਚਾਹੇ ਭਾਰਤ Pakistan ਦੇ ਤਿੰਨ ਵੱਡੇ ਯੁੱਧ ਹੋ ਚੁੱਕੇ ਨੇ, ਪਰ ਉਹਨਾਂ ਮਾੜੇ ਹਾਲਾਤਾਂ ਦੇ ਵਿੱਚ ਵੀ ਇਹ ਸਿੰਧੂ ਜਲ ਸਮਝੌਤਾ ਰੋਕਿਆ ਨਹੀਂ ਗਿਆ ਸੀ। ਪਰ ਹੁਣ ਪਹਿਲੀ ਵਾਰ Pakistan ਨੂੰ ਇੱਕ ਵੱਡਾ ਝਟਕਾ ਦਿੱਤਾ ਭਾਰਤ ਨੇ ਇਸ ਸਮਝੌਤੇ ਨੂੰ ਰੱਦ ਕਰਕੇ, ਰੋਕ ਕੇ। ਇਹ ਰੋਕਣ ਨਾਲ ਪਾਣੀ ਦੀ ਸਪਲਾਈ, ਜਿਹੜਾ ਪਾਣੀ ਦਾ ਸੰਕਟ ਹੈ Pakistan 'ਚ, ਉਹ ਪੈਦਾ ਹੋਣ ਜਾ ਰਿਹਾ ਹੈ, ਕਿਉਂਕਿ Pakistan ਦੇ ਵਿੱਚ ਜਿੱਥੇ ਪੀਣ ਵਾਲੇ ਪਾਣੀ ਦੀ ਸਪਲਾਈ ਦਾ ਅਸਰ ਪੈਣਾ, ਉੱਥੇ ਨਾਲ ਹੀ ਖੇਤੀਬਾੜੀ, ਅੱਸੀ ਪਰਸੈਂਟ ਖੇਤੀਬਾੜੀ ਜਿਹੜੀ ਹੈ ਇਹਨਾਂ ਤਿੰਨ ਨਦੀਆਂ ਤੇ ਨਿਰਭਰ ਕਰਦੀ ਹੈ, ਇਹਨਾਂ ਤਿੰਨ ਦਰਿਆਵਾਂ ਤੇ ਨਿਰਭਰ ਕਰਦੀ ਹੈ। ਤੇ ਹੁਣ ਇੱਕ ਵੱਡਾ ਸੰਕਟ ਜਿਹੜਾ ਹੈ Pakistan ਦੇ ਵਿੱਚ ਪਾਣੀ ਦਾ ਖੜਾ ਹੋਣ ਜਾ ਰਿਹਾ ਹੈ। ਇੱਕ ਵੱਡਾ ਫੈਸਲਾ ਹੈ, ਵੱਡਾ ਝਟਕਾ ਹੈ। ਤਾਂ ਅਸੀਂ ਇਸ ਵੇਲੇ ਮੌਜੂਦ ਅਟਾਰੀ ਵਾਹਗਾ ਸਰਹੱਦ ਤੇ।
ਜੀ
ਅਟਾਰੀ ਸਰਹੱਦ ਨੂੰ ਮੁਕੰਮਲ ਤੌਰ ਤੇ ਬੰਦ ਕਰਨ ਦਾ ਫੈਸਲਾ ਕੀਤਾ ਗਿਆ ਹੈ ਔਰ ਉਹ ਸੈਲਾਨੀ ਜੋ ਚਾਹੇ ਸਾਰਕ ਛੂਟ ਵੀਜ਼ਾ ਸਕੀਮ ਤਹਿਤ ਪਹੁੰਚੇ ਸਨ, ਚਾਹੇ ਉਹ ਟੂਰਿਸਟ ਵੀਜ਼ੇ ਤਹਿਤ ਪਹੁੰਚੇ ਸਨ, ਉਹਨਾਂ ਨੂੰ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਦੇਸ਼ ਛੱਡਣ ਦਾ ਆਦੇਸ਼ ਜਿਹੜਾ ਉਹ ਦਿੱਤਾ ਗਿਆ। ਤੋਂ ਪੂਰੇ ਅੜਤਾਲੀ ਘੰਟਿਆਂ ਵਿੱਚ ਵਿੱਚ ਜੋ ਪਾਕਿਸਤਾਨੀ ਭਾਰਤ ਘੁੰਮਣ ਲਈ ਆਏ ਹੋਏ ਸਨ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਤੇ, ਉਹਨਾਂ ਨੂੰ ਦੇਸ਼ ਛੱਡਣ ਦਾ ਆਦੇਸ਼ ਜਿਹੜਾ ਉਹ ਦਿੱਤਾ ਗਿਆ। ਅੜਤਾਲੀ ਘੰਟਿਆਂ ਵਿੱਚ ਵਿੱਚ ਇਹ ਸਰਹੱਦ ਦੇ ਰਾਹੀਂ ਉਹ ਵਾਪਸ ਜਾ ਸਕਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤਾਂ ਇਹ ਇੱਕ ਵੱਡਾ ਫੈਸਲਾ ਹੈ, ਕਿਉਂਕਿ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਰੋਜ਼ਾਨਾ ਹੀ ਵੱਡੀ ਗਿਣਤੀ ਵਿੱਚ ਸੈਲਾਨੀਆਂ ਦੀ ਆਉਣ ਜਿਹੜੀ ਆਮਦ ਹੈ, ਆਉਣ ਜਾਣ ਹੈ, ਉਹ ਲੱਗਿਆ ਰਹਿੰਦਾ ਸੀ, ਜਿਸ ਤੇ ਇੱਥੋਂ ਦੇ ਲੋਕਾਂ ਦੀ ਰੋਟੀ ਵੀ ਨਿਰਭਰ ਕਰਦੀ ਹੈ।
ਜੀ
ਅਨੇਕਾਂ ਢਾਬੇ, ਰੈਸਟੋਰੈਂਟ ਬਣੇ ਨੇ ਜਾਂ ਟਰਾਂਸਪੋਰਟ ਦਾ ਕੰਮ ਨੇ, ਟੈਕਸੀ ਡਰਾਈਵਰ ਨੇ, ਆਟੋ ਵਾਲੇ ਨੇ ਜਾਂ ਕੁਲੀ ਨੇ, ਤਾਂ ਇਹਨਾਂ ਸਾਰਿਆਂ ਦੀ ਰੋਟੀ ਰੋਜੀ ਜਿਹੜੀ ਹੈ ਇਸ ਚੀਜ਼ ਤੇ ਨਿਰਭਰ ਕਰਦੀ ਹੈ। ਉਹਨਾਂ ਹਾਲਾਤਾਂ 'ਚ ਜਦੋਂ ਵਪਾਰ ਪਹਿਲਾਂ ਹੀ ਲਗਭਗ ਬੰਦ ਹੈ, ਕਿਉਂਕਿ ਜਦੋਂ ਦੋ ਸੌ ਪਰਸੈਂਟ ਕਸਟਮ ਡਿਊਟੀ ਕੀਤੀ ਗਈ ਤਾਂ ਉਸ ਦੇ ਵਿਰੋਧ 'ਚ Pakistan ਵੱਲੋਂ ਵਪਾਰ ਬੰਦ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਹੁਣ ਸਿਰਫ ਜੋ ਵਪਾਰਕ ਆਵਾਜਾਈ ਹੈ, ਜੋ ਵਪਾਰਕ ਆਦਾਨ ਪ੍ਰਦਾਨ ਹੈ, ਉਹ ਅਫਗਾਨਿਸਤਾਨ ਤੋਂ ਹੁੰਦਾ ਹੈ। ਤਾਂ ਇੱਥੋਂ ਦੇ ਕੁਝ ਨਿਵਾਸੀ ਵੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਵੱਡਾ ਫੈਸਲਾ ਲਿਆ ਗਿਆ ਹੈ। ਜੋ ਐਮਬੈਸੀ ਦਾ ਸਟਾਫ ਸੀ ਦਿੱਲੀ ਵਿਖੇ Pakistan ਦਾ, ਉਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਪਚਵੰਜਾ ਚੋਂ ਪੱਚੀ ਬੰਦੇ ਘਟਾ ਕੇ ਹੁਣ ਤੀਹ ਬੰਦੇ ਜਿਹੜੇ ਹੈ ਰੱਖੇ ਜਾਣਗੇ। ਉਹਨੂੰ ਪੱਚੀ ਬੰਦਿਆਂ ਨੂੰ ਦੋ ਦਿਨਾਂ ਦੇ ਵਿੱਚ ਵਿੱਚ ਵਾਪਸ ਜਾਣ ਦਾ ਆਦੇਸ਼ ਦਿੱਤਾ ਗਿਆ ਹੈ। ਤਾਂ ਸੀਨੀਅਰ ਪੱਤਰਕਾਰ ਨੇ, ਅਟਾਰੀ ਦੇ ਨਿਵਾਸੀ ਨੇ, ਰਜਿੰਦਰ ਸਿੰਘ ਰੂਬੀ ਸਾਡੇ ਨਾਲ ਮੌਜੂਦ ਨੇ। ਰੂਬੀ ਜੀ, ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਦਰਿੰਦਗੀ ਦੇ ਨਾਲ ਪਹਿਲਗਾਮ ਦੇ ਵਿੱਚ ਸੈਲਾਨੀਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ ਸੀ, ਉਸ ਦੇ ਖਿਲਾਫ ਇੱਕ ਵੱਡਾ ਸਖਤ ਫੈਸਲਾ ਲਿਆ ਗਿਆ ਭਾਰਤ ਵੱਲੋਂ। ਕੀ ਤੁਸੀਂ ਇਸ ਫੈਸਲੇ ਨੂੰ ਸਹਿਮਤ ਹੋ?
ਬਿਲਕੁਲ ਜੀ, ਅਗਰ ਜੇ ਪਾਕਿਸਤਾਨੀ ਅੱਤਵਾਦੀਆਂ ਨੇ ਇਸ ਭਾਰਤ ਦੀ ਧਰਤੀ 'ਤੇ ਆਣ ਕੇ ਇਹੋ ਜਿਹੀ ਦਰਿੰਦਗੀ ਵਰ- ਵਰਤਾਈ ਆ, ਬੇਦੋਸ਼ ਸਾਡੇ ਭਾਰਤੀ ਸੈਲਾਨੀ ਜੋ ਆਪਣੇ ਛੋਟੇ ਛੋਟੇ ਬੱਚਿਆਂ ਨਾਲ, ਪਰਿਵਾਰਕ ਮੈਂਬਰਾਂ ਨਾਲ, ਆਪਣੇ ਨਵ ਵਿਆਹੇ ਜੋੜੇ ਜਿਨ੍ਹਾਂ ਦੇ ਨਵੇਂ ਵਿਆਹ ਹੋਏ, ਉਹ ਵਿਚਾਰੇ ਆਪਣੇ ਘੁੰਮਣ ਫਿਰਨ ਗਏ ਆ, ਉਹਨਾਂ ਨੂੰ ਚੁਣ ਚੁਣ ਕੇ ਜਿਹੜਾ ਮੌਤ ਦੇ ਘਾਟ ਉਤਾਰਿਆ ਵਾ, ਉਹਦੇ ਖਿਲਾਫ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ ਜੋ ਫੈਸਲਾ ਲਿਆ ਬਿਲਕੁਲ ਸਹੀ ਲਿਆ ਔਰ ਲੈਣਾ ਵੀ ਚਾਹੀਦਾ ਵਾ, ਅਗਰ ਜੇ Pakistan ਦੇ ਅੱਤਵਾਦੀਆਂ ਨੇ ਇਹਦੀ ਜ਼ਿੰਮੇਵਾਰੀ ਲਈ ਆ। ਦੂਸਰੀ ਗੱਲ ਰਹੀ, ਉਹਦੇ ਨਾਲ ਨਾਲ ਜਿਹੜਾ Pakistan ਦੇ ਨਾਲ ਸੰਬੰਧ ਆ ਉਹ ਉਹਨਾਂ ਨੇ ਬੰਦ ਕੀਤੇ ਆ, ਭਾਵੇਂ ਕਿ ਅਫਗਾਨਿਸਤਾਨ ਦੀ ਜਿਹੜੀ ਤਾਲਿਬਾਨ ਸਰਕਾਰ ਆ ਉਹਦੇ ਨਾਲ ਜਿਹੜਾ ਵਪਾਰ ਅਜੇ ਚੱਲ ਰਾਖਵਾਂ ਰੱਖਿਆ ਉਹਦਾ, ਜੋ ਇੰਡੀਆ ਦੇ ਨਾਲ ਚੱਲ ਰਿਹਾ ਵਾ ਤਾਲਿਬਾਨ ਸਰਕਾਰ ਦਾ ਵਪਾਰ, ਔਰ ਰਸਤਾ Pakistan ਦਾ ਵਰਤਿਆ ਜਾ ਰਿਹਾ ਵਾ। ਇਹ ਟੈਕਨੀਕਲ ਗੱਲ ਆ ਵੀ ਰਸਤਾ ਇਕੱਲਾ Pakistan ਦਾ, Pakistan ਦੇ ਨਾਲ ਵਪਾਰ ਨਹੀਂ ਸਾਡਾ ਚੱਲ ਰਿਹਾ ਕੋਈ ਵੀ, ਉਹ ਵੀ ਰਾਖਵਾਂ ਵਾ, ਜੇ ਚੱਲੂਗਾ ਅਜੇ ਉਹਦਾ ਕੋਈ ਫੈਸਲਾ ਨਹੀਂ। ਰੀਟਰੀਟ ਸਰਮਨੀ ਆ ਜਿਹੜੀ ਝੰਡੇ ਦੀ ਰਸਮ ਅਟਾਰੀ ਸਰਹੱਦ 'ਤੇ ਹੁੰਦੀ ਆ, ਉਹ ਵੀ ਰਾਖਵਾਂ ਵਾ। ਉਸ ਦੇ ਨਾਲ ਡੇਰਾ ਬਾਬਾ ਨਾਨਕ ਕੋਰੀਡੋਰ ਰਸਤੇ ਜਿਹੜੀਆਂ ਸੰਗਤਾਂ Pakistan ਦਰਸ਼ਨ ਤੱਕਣ ਜਾਂਦੀਆਂ ਵਾ, ਉਹ ਵੀ ਜਿਹੜਾ ਫੈਸਲਾ ਰਾਖਵਾਂ ਵਾ ਉਹ ਅਜੇ ਚੱਲਦਾ ਰਹੇਗਾ।
ਇਹ ਇਸ ਸੰਬੰਧ ਇਹ ਹਲੇ ਕਲੀਅਰ ਨਹੀਂ ਹੈ ਕਿ ਇਹ ਇਹ ਜਿਹੜੇ ਰੋਕ ਲਾਈ ਗਈ, ਅਟਾਰੀ ਸਰਹੱਦ ਬੰਦ ਕੀਤੀ ਗਈ ਹੈ, ਉਸ ਦਾ ਅਸਰ ਰਿਟਰੀਟ ਸਰਮਨੀ ਤੇ ਜਾਂ ਕਰਤਾਰਪੁਰ ਕੋਰੀਡੋਰ ਰਾਹੀਂ ਜਾਣ ਵਾਲੀ ਸੰਗਤ ਤੇ ਪਏਗਾ ਕਿ ਨਹੀਂ
ਬਿਲਕੁਲ ਬਿਲਕੁਲ ਉਹਦੇ ਤੇ ਕੋਈ ਅਸਰ ਨਹੀਂ ਪਏਗਾ ਫਿਲਹਾਲ, ਅਜੇ ਅਜੇ ਕੋਈ ਅਜੇ ਤੱਕ ਕੋਈ ਇਹੋ ਜਿਹਾ ਫੈ
ਅਜੇ ਤੱਕ? ਪਰ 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 ਭਾਜੀ, ਇੱਕ ਜੋ ਇੱਥੋਂ ਦੇ ਲੋਕ ਨੇ, ਜੋ ਦੁਕਾਨਾਂ ਬਣੀਆਂ ਨੇ, ਢਾਬੇ ਰੈਸਟੋਰੈਂਟ ਬਣੇ ਨੇ, ਜਾਂ ਜੋ ਆਟੋ ਚਾਲਕ ਨੇ, ਕੁਲੀ ਨੇ, ਇਹਨਾਂ ਦੀ ਰੋਟੀ ਰੋਜੀ ਤੇ ਕੁਦਰਤ ਤੇ ਅਸਰ
ਬਿਲਕੁਲ ਜੀ, ਇਹ ਸਮੇਂ-ਸਮੇਂ ਜਦੋਂ ਕਾਰਗਿਲ ਦੀ ਲੜਾਈ ਹੋਈ ਆ ਜਾਂ ਹੋਰ ਕਸ਼ਮੀਰ ਦੇ ਵਿੱਚ ਕਰੋਨਾ ਆਇਆ ਵਾ ਜਾਂ ਕਿੰਨੇ ਅਟੈਕ ਹੋਏ, ਪੁਲਵਾਮਾ ਅਟੈਕ ਹੋਇਆ ਵਾ, ਉਹ ਉਹਦੇ ਉਦੋਂ ਵੀ ਜਿਹੜਾ ਵਾ ਸਾਡੇ ਜਿਹੜੇ ਇੱਥੇ ਸਥਾਨਕ ਲੋਕ ਅਟਾਰੀ ਸਰਹੱਦ ਦੇ ਆਸ-ਪਾਸ ਦੇ ਕਮ ਸੇ ਕਮ ਜਿਹੜੇ ਤੀਹ ਤੋਂ ਪੈਂਤੀ ਪਿੰਡ ਆ, ਉਹਨਾਂ ਨੂੰ ਜਿਹੜਾ ਇਹਦਾ ਖਮਿਆਜਾ ਭੁਗਤਣਾ ਪੈ ਰਿਹਾ ਵਾ ਔਰ ਅਗਾਂਹ ਭੁਗਤਣਾ ਵੀ ਪੈਣਾ ਵਾ।
ਬਿਲਕੁਲ
ਦੂਸਰੀ ਗੱਲ ਇਹ ਆ, ਭਾਰਤ ਸਰਕਾਰ ਨੇ ਜੋ ਆਪਣੇ ਸੈਲਾਨੀ ਜਿਹੜੇ ਵਿਚਾਰੇ ਮਾਰੇ ਗਏ ਆ ਉਹਨਾਂ ਦੇ ਹੱਕ 'ਚ ਜੋ ਫੈਸਲਾ ਲਿਆ ਬਿਲਕੁਲ ਹੀ ਸਹੀ ਲਿਆ ਵਾ, ਕੋਈ ਇਹੋ ਜਿਹੀ ਗੱਲ ਨਹੀਂ।
ਤੋਂ ਤੋਂ ਫੈਸਲੇ ਦੀ ਨੂੰ ਸਹੀ ਜਿਹੜਾ ਜਾਇਜ਼
ਬਿਲਕੁਲ ਬਿਲਕੁਲ, ਕਿਉਂਕਿ ਇੱਥੇ ਫੈਸਲਾ ਮਨਿੰਦਰ ਕੁਛ ਨਾ ਕੁਛ ਲਿਆ ਜਾਣਾ ਔਰ ਇੱਕ ਸਖਤ ਸੰਦੇਸ਼ Pakistan ਨੂੰ ਜਾਣਾ, ਕਿਉਂਕਿ Pakistan ਦੇ ਜਿਹੜੇ ਮੰਤਰੀਆਂ ਦੇ ਬਿਆਨ ਵੀ ਸਾਹਮਣੇ ਆਏ ਨੇ, ਉਹ ਵੀ ਆਪਣੇ ਆਪ 'ਚ ਬੜਾ ਹੈਰਾਨ ਕਰਦੇ ਨੇ ਔਰ ਕਿਸ ਤਰ੍ਹਾਂ ਦੇ ਨਾਲ ਇਹ ਘਟਨਾਕ੍ਰਮ ਹੋਇਆ। ਲੇਕਿਨ ਇਸ ਦੇ ਬਾਵਜੂਦ ਜੀ ਜੀ ਮਨਿੰਦਰ।
ਪਰਿਵਾਰ ਇੱਕ ਪਹੁੰਚਿਆ ਜੋ ਸ਼ਾਇਦ ਇੱਥੋਂ ਅੱਜ ਅਟਾਰੀ ਸਰਹੱਦ ਦੇ ਰਾਹੀਂ Pakistan ਰਵਾਨਾ ਹੋਣ ਜਾ ਰਿਹਾ, ਕਿਉਂਕਿ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਸੈਲਾਨੀਆਂ ਨੂੰ।
ਜੀ
ਤੇ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਤੇ ਨਾ ਕਿਤੇ ਉਹਨਾਂ ਲੋਕਾਂ 'ਚ ਮਾਯੂਸੀ ਹੈ ਜੋ ਜ਼ਾਹਰ ਜਿਹੀ ਗੱਲ ਹੈ, ਆਮ ਲੋਕ, ਕਿਉਂਕਿ ਹਮੇਸ਼ਾ ਨਿਰਦੋਸ਼ ਹੀ ਸ਼ਿਕਾਰ ਬਣਾਏ ਜਾਂਦੇ ਨੇ, ਉਹ ਨਿਰਦੋਸ਼ਾਂ ਤੇ ਹੀ ਅਸਰ ਪੈਂਦਾ। ਜਿੱਥੇ ਪਹਿਲਗਾਮ ਦੇ ਵਿੱਚ ਵੱਡਾ ਕਤਲੇਆਮ ਕੀਤਾ ਗਿਆ ਨਿਰਦੋਸ਼ਾਂ ਨੂੰ, ਉਹ ਨਿਰਦੋਸ਼ ਜੋ ਚਾਹੇ ਨਵੇਂ ਵਿਆਹੇ ਜੋੜੇ ਸਨ ਜਾਂ ਪਰਿਵਾਰਾਂ ਦੇ ਨਾਲ ਛੁੱਟੀਆਂ ਮਨਾ ਰਹੇ ਸਨ, ਉਹਨਾਂ ਦੀ ਚੁਣ ਚੁਣ ਕੇ ਗੋਲੀਆਂ ਦੇ ਨਾਲ ਭੁੰਨਿਆ ਗਿਆ, ਤਾਂ ਉਸ ਦੇ ਰੋਸ ਵਜੋਂ ਉਸ ਦਾ ਦੋਸ਼ੀ Pakistan ਨੂੰ ਮੰਨਦੇ ਹਾਂ ਇਹ ਸਖਤ ਫੈਸਲਾ ਜਿਹੜਾ ਲਿਆ ਗਿਆ। ਤਾਂ ਇਹ ਪਰਿਵਾਰ ਇੱਕ ਹੁਣ ਕਿਉਂਕਿ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ, ਤਾਂ ਇਹ ਪਰਿਵਾਰ ਵਾਪਸ ਜਾਣ ਦੇ ਲਈ ਪਹੁੰਚਿਆ। क्या नाम है, कहाँ के रहने?
ਹਾਂਜੀ,
ਦੱਸ ਦੋ, ਕੋਈ ਬਾਤ ਨਹੀਂ।
थोड़ा बता दीजिए प्लीज। क्या नाम है, कहाँ के रहने वाले हैं?
Please, please, please.
थोड़ा बता दीजिए प्लीज, थोड़ा थोड़ी डिटेल शेयर कर दीजिए।
Please, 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 please.
कहाँ के रहने वाले, इतना बता दीजिए।
Bhopal.
Bhopal.
हाँ।
तो अभी Pakistan वापस जा रहे हैं कि
ਨਹੀਂ ਨਹੀਂ, ਇੱਧਰ ਦੇ ਰਹਿਣ ਵਾਲੇ ਆ।
हाँ जी।
ਯਹੀਂ ਇੱਥੋਂ ਦੇ ਰਹਿਣ ਵਾਲੇ।
यहीं के यहीं के ही।
ਸੋ ਇੱਥੇ ਕਈ ਜਿਹੜੇ ਲੋਕ ਨੇ, ਕਿਉਂਕਿ ਇੱਥੇ ਜੋ ਹੁਣ ਫਰਮਾਨ ਜਾਰੀ ਹੋਇਆ, ਜੋ ਫੈਸਲੇ ਸਰਕਾਰ ਨੇ ਲਏ ਨੇ, ਹੁਣ ਸਖਤ ਫੈਸਲੇ ਲਏ ਨੇ, ਅਜੇ ਵਿਚਕਾਰ ਹੁਣ ਇੱਥੋਂ ਦੀ ਉਹਨਾਂ ਨੂੰ ਜਾਣਾ ਹੋਏਗਾ ਔਰ ਜਿਨ੍ਹਾਂ ਨੂੰ ਵੀਜ਼ੇ ਮਿਲੇ ਨੇ, ਜਿਹੜੇ ਪਾਕਿਸਤਾਨੀ ਨਾਗਰਿਕ ਨੇ, ਉਹਨਾਂ ਨੂੰ ਵੀ ਇੱਕ ਮਈ ਤੱਕ ਦਾ ਸਮਾਂ ਦਿੱਤਾ ਹੈ। ਸੋ ਇੱਥੇ ਬੜੇ ਸਖਤ ਫੈਸਲੇ ਲਏ ਗਏ ਨੇ, ਸਿੰਧੂ ਸਮਝੌਤਾ ਜਿਹੜਾ ਹੈ ਉਸ ਨੂੰ ਰੋਕਿਆ ਗਿਆ ਹੈ। ਸੋ ਮਨਿੰਦਰ, ਸਖਤ ਫੈਸਲੇ ਤਾਂ ਹੁਣ ਸਰਕਾਰ ਨੇ ਲਏ ਨੇ, ਇਹ ਪਹਿਲਾ ਕਦਮ ਜਿਹੜਾ ਹੈ ਉਹ ਜ਼ਰੂਰ ਚੁੱਕਿਆ ਗਿਆ ਹੈ, ਇੱਕ ਸਖਤ ਸੰਦੇਸ਼ ਜਿਹੜਾ ਹੈ Pakistan ਨੂੰ ਦੇਣ ਦੀ।
ਭੋਪਾਲ ਦਾ ਰਹਿਣ ਵਾਲਾ Pakistan.
ਆਰਥਿਕ ਸਥਿਤੀ ਪਹਿਲਾਂ ਹੀ Pakistan ਦੀ ਖਰਾਬ ਹੈ, ਲੇਕਿਨ ਇਸ ਤਰ੍ਹਾਂ ਦੇ ਨਾਲ ਜਿਹੜਾ ਫੈਸਲੇ ਲਏ ਗਏ ਨੇ, ਯਕੀਨਨ ਉਹਨਾਂ ਉੱਤੇ ਬੜਾ ਵੱਡਾ ਅਸਰ ਪਏਗਾ। ਹਾਲਾਂਕਿ ਜੋ ਕੁਝ ਵੀ ਹੋਇਆ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਭਾਰਤ ਅੱਗੇ ਹੋਰ ਕਦਮ ਚੁੱਕੇਗਾ, ਦੇਖਣਾ ਬੜਾ ਅਹਿਮ ਰਹੇਗਾ। ਸਾਡੇ ਨਾਲ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਵੀ ਜੁੜੇ ਹੋਏ ਨੇ, ਉਹਨਾਂ ਕੋਲ ਵੀ ਚਲਦੇ ਆ। ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਜੋ ਕਤਲੇਆਮ ਹੋਇਆ, ਖੂਨ ਦੀ ਹੋਲੀ ਉੱਤੇ ਖੇਡੀ ਗਈ, ਨਿਰਦੋਸ਼ਾਂ ਨੂੰ ਮਾਰਿਆ ਗਿਆ, ਸੋ ਇਹ ਮੰਨਿਆ ਹੀ ਜਾ ਰਿਹਾ ਸੀ ਕਿ ਭਾਰਤ ਵੱਲੋਂ ਕੋਈ ਨਾ ਕੋਈ ਸਖਤ ਐਕਸ਼ਨ ਲਿਆ ਜਾਏਗਾ, ਜਿਸ ਨਾਲ ਬੀਤੇ ਦਿਨ ਸੀਸੀਐਸ ਦੀ ਮੀਟਿੰਗ ਵੀ ਹੋਈ। ਸੋ ਇਹ ਪਹਿਲਾ ਜਿਹੜਾ ਹੈ ਫੈਸਲੇ ਜਿਹੜੇ ਲਏ ਗਏ ਨੇ ਪਹਿਲੀ ਮੀਟਿੰਗ ਦੇ ਵਿੱਚ, ਔਰ ਝਟਕਾ ਜਿਹੜਾ Pakistan ਨੂੰ ਦੇਣ ਦੀ ਕੋਸ਼ਿਸ਼।
ਆ ਬਿਲਕੁਲ, ਦੇਖੋ, Pakistan ਨੂੰ ਜਿਸ ਤਰੀਕੇ ਦੇ ਨਾਲ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ ਸਰਕਾਰ ਵੱਲੋਂ, ਕੱਲ ਸੀਸੀਐਸ ਦੀ ਮੀਟਿੰਗ ਦੇ ਵਿੱਚ ਇੱਕ ਤਸਵੀਰ ਤੇ ਸਾਫ਼ ਹੋ ਗਈ ਕਿ ਭਾਰਤ ਇਸ ਤੇ ਕੜਾ ਰੁਖ ਅਖਤਿਆਰ ਕਰਨ ਜਾ ਰਿਹਾ ਹੈ। ਉੱਨੀ ਸੌ ਸੱਠ ਤੋਂ ਬਾਅਦ ਜਿਹੜੀ ਸਿੰਧ ਜਿਹੜੀ ਪਾਣੀ ਦੀ ਜਿਹੜੀ ਟ੍ਰੀਟੀ ਹੈ, ਉਸ ਨੂੰ ਜਿਸ ਤਰੀਕੇ ਦੇ ਨਾਲ ਰੋਕਿਆ ਗਿਆ, ਉਸ ਨੂੰ ਜਿਸ ਤਰੀਕੇ ਨਾਲ ਕੈਂਸਲ ਕੀਤਾ ਗਿਆ, ਉਸ ਨਾਲ ਇੱਕ ਤਸਵੀਰ ਸਾਫ਼ ਹੁੰਦੀ ਕਿ Pakistan ਵਾਸਤੇ ਇਹ ਵੱਡਾ ਝਟਕਾ ਹੋਏਗਾ। Pakistan ਦੀ ਲਗਭਗ ਲਗਭਗ ਅੱਸੀ ਫੀਸਦ ਜਿਹੜਾ ਖੇਤੀ ਹੈ ਜਾਂ ਆਰਥਿਕ ਜਿਹੜੇ ਤੌਰ ਤੇ ਪਾਣੀ ਪੱਖੋਂ ਜਿਹੜਾ ਚੀਜ਼ਾਂ ਜੁੜੀਆਂ ਨੇ, ਉਹ ਸਿੱਧੇ ਤੌਰ ਤੇ ਇਸੇ ਪਾਣੀ ਨਾਲ ਜੁੜੀਆਂ ਹੋਈਆਂ ਨੇ। ਪੰਜਾਬ ਦਾ Pakistan 'ਚ ਰਹਿਣ ਜਿਹੜਾ ਪੰਜਾਬ ਹੈ, ਉਸ ਦਾ ਇੱਕ ਵੱਡਾ ਇਲਾਕਾ ਜਿਸ 'ਚ ਖੇਤੀ ਹੁੰਦੀ ਹੈ, ਡੈਮਸ ਨੇ, ਬਿਜਲੀ ਹੈ, ਉਹਨਾਂ ਦੇ ਉੱਤੇ ਸਿੱਧੇ ਤੌਰ ਤੇ ਅਸਰ ਪਏਗਾ। ਦੂਸਰੇ ਪਾਸੇ ਸਾਰਕ ਜਿਹੜਾ, ਸਾਰਕ ਦੇ ਵਿੱਚ ਜਿਹੜੇ ਸਾਊਥ ਏਸ਼ੀਅਨ ਜਿਹੜੇ ਕੰਟਰੀਜ਼ ਆਉਂਦੀਆਂ ਨੇ, ਉਹਨਾਂ ਦੇ ਤਹਿਤ ਵੀਜ਼ੇ ਦਿੱਤੇ ਜਾਂਦੇ ਨੇ, ਉਹਨਾਂ ਦੇ ਵਿੱਚ ਜਿਹੜੇ ਵੀਜ਼ੇ ਸਾਰੇ ਕੈਂਸਲ ਕਰ ਦਿੱਤੇ ਗਏ ਨੇ। ਅੜਤਾਲੀ ਘੰਟੇ ਦੇ ਅੰਦਰ ਕਿਹਾ ਗਿਆ ਹੈ ਕਿ ਤੁਸੀਂ ਦੇਸ਼ ਛੱਡ ਦਿਓ। ਡਿਫੈਂਸ ਅਟੈਚੇਸ ਜਿਹੜੇ ਨੇ Indian ਹਾਈ ਕਮਿਸ਼ਨ, ਚਾਹੇ ਉਹ Pakistan 'ਚ ਹੋਵੇ ਜਾਂ Pakistan ਹਾਈ ਕਮਿਸ਼ਨ ਇੰਡੀਆ 'ਚ ਹੋਵੇ, ਉਹਨਾਂ ਸਾਰਿਆਂ ਦੇ ਜਿਹੜੇ ਅਟੈਚੇਸ ਨੇ ਡਿਫੈਂਸ ਦੇ, ਏਅਰ ਫੋਰਸ, ਨੇਵੀ ਤੇ ਇਸ ਤੋਂ ਇਲਾਵਾ ਆਰਮੀ, ਇਹਨਾਂ ਸਾਰੇ ਅਟੈਚੇਸ ਨੂੰ ਉੱਥੋਂ ਵਾਪਸ ਬੁਲਾ ਲਿਆ ਗਿਆ। ਇਹਨਾਂ ਨੂੰ ਨਾਨ ਗ੍ਰਾਟਾ ਪਰਸਨ ਅਲਾਉ ਕਰ ਦਿੱਤਾ ਗਿਆ, ਯਾਨੀ ਕਿ ਇਹ ਜਿਹੜੀ ਪੋਸਟ ਹੈ ਹੁਣ ਡਿਸਮਿਸ ਹੋ ਗਈ, ਇਹ ਅਲਾਉ ਨਹੀਂ ਰਹੇਗੀ, ਇਹ ਸੈਂਕਸ਼ਨ ਨਹੀਂ ਰਹੇਗੀ। ਦੂਸਰੇ ਪਾਸੇ ਸਟਾਫ ਘੱਟ ਕਰ ਦਿੱਤਾ ਗਿਆ, ਪਚਵੰਜਾ ਤੋਂ ਤੀਹ ਸਟਾਫ ਕਰ ਦਿੱਤਾ ਗਿਆ। ਇਹਦੀ ਵੀ ਮਿਆਦ ਬੰਨ੍ਹ ਦਿੱਤੀ ਗਈ ਹੈ ਕਿ ਇੱਕ ਮਈ ਤੱਕ ਇਸ ਨੂੰ ਖਤਮ ਕੀਤਾ ਜਾਏ, ਸਾਰਿਆਂ ਨੂੰ ਆਪਣੇ ਵਾਪਸ ਬੁਲਾਇਆ ਜਾਏ। ਇੱਕ ਕੜਾ ਰੁਖ ਅਖਤਿਆਰ ਕਰਦਾ ਹੈ।
ਜੀ
ਦੂਸਰੇ ਪਾਸੇ ਜੇਕਰ ਸੂਤਰਾਂ ਦੀ ਮੰਨੀਏ ਤੇ Pakistan ਵੀ ਸ਼ਿਮਲਾ ਅਕੋਰਡ ਨੂੰ ਕੈਂਸਲ ਕਰਨ ਦੀ ਗੱਲ ਕਰਦਾ ਹੈ ਕਿ ਅਸੀਂ ਸ਼ਿਮਲਾ ਅਕੋਰਡ ਨੂੰ ਕੈਂਸਲ ਕਰਨ ਜਾ ਰਹੇ ਹਾਂ, ਅਸੀਂ ਉਸ ਨੂੰ ਕੈਂਸਲ ਕਰ ਦਿਆਂਗੇ, ਲੇਕਿਨ Pakistan ਇਹਨਾਂ ਹਾਲਾਤਾਂ 'ਚ ਫਿਲਹਾਲ ਨਜ਼ਰ ਨਹੀਂ ਆਉਂਦਾ ਕਿ ਉਹ ਐਡਾ ਵੱਡਾ ਕਦਮ ਚੁੱਕੇ। ਜੇਕਰ ਸ਼ਿਮਲਾ ਅਕੋਰਡ ਕੈਂਸਲ ਹੁੰਦਾ ਤਾਂ ਫਿਰ ਤੁਸੀਂ ਮੰਨ ਕੇ ਚੱਲੋ ਕਿ ਕਸ਼ਮੀਰ 'ਚ ਹਾਲਾਤ ਹੋਰ ਜ਼ਿਆਦਾ ਖਰਾਬ ਹੋਣ ਦੇ ਚਾਂਸਸ ਰਹਿਣਗੇ, ਕ੍ਰਾਸ ਬਾਰਡਰ ਇਨਫਿਲਟ੍ਰੇਸ਼ਨ ਵਧੇਗਾ, ਜਿਹੜੀ ਤੀਸਰੀ ਹੱਦ ਕਹੀ ਜਾਂਦੀ ਹੈ ਕਿ ਕਿਸੇ ਦਾ ਮੀਡੀਏਸ਼ਨ ਨਾ ਹੋ ਸਕੇ ਕਸ਼ਮੀਰ ਦੇ ਮੁੱਦੇ, ਸਿਰਫ ਭਾਰਤ ਤੇ Pakistan ਨਿਬੜਨ, ਉਹ 'ਚ ਫਿਰ ਤੀਸਰਾ ਬੰਦਾ ਯਾਨੀ ਕਿ ਵੈਸਟ, ਜਿਸ ਨੂੰ ਅਸੀਂ ਕਹਿੰਦੇ ਹਾਂ, ਜਿਸ ਨੂੰ ਅਸੀਂ ਅਮਰੀਕਨ ਕੰਟਰੀਜ਼ ਜਾਂ ਯੂਰੋਪੀਅਨ ਕੰਟਰੀਜ਼ ਇਹਨਾਂ ਨੂੰ ਕਹਿੰਦੇ ਹਾਂ, ਵੈਸਟ ਕੁੱਦੇਗਾ, ਇੰਟਰਫੇਅਰ ਇੰਟਰਫੇਅਰ ਕਰੇਗਾ, ਆਪਣਾ ਇੰਟਰਫੇਅਰ ਕਰੇਗਾ, ਤਾਂ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਹਾਲਾਤ ਹੋਰ ਜ਼ਿਆਦਾ ਖਰਾਬ ਹੋਣਗੇ।
ਹੂੰ
ਸੂਤਰੇ ਵੀ ਜਾਣਕਾਰੀ ਲਗਾਤਾਰ ਦੇ ਰਹੇ ਨੇ ਕਿ ਤਿੰਨੇ ਫੋਰਸਸ ਜਿਹੜੀਆਂ ਨੇ ਉਹ ਰੈੱਡ ਅਲਰਟ ਤੇ ਰੱਖੀਆਂ ਗਈਆਂ ਨੇ। ਲਗਾਤਾਰ ਜਿਹੜੀ ਸਰਕਾਰ ਹੈ ਫੋਰਸਸ ਤੇ ਜਿਹੜੇ ਕਮਾਂਡਰਸ ਨੇ ਉਹਨਾਂ ਨਾਲ ਗੱਲ ਕਰ ਰਹੀਆਂ ਨੇ। ਸਾਡੀ ਕੱਲ ਕੁਝ ਲੋਕਾਂ ਨਾਲ ਇਸ ਮੁਤਲਕ ਗੱਲ ਹੋਈ, ਕੈਮਰੇ ਤੇ ਬੋਲਣ ਨੂੰ ਕੋਈ ਰਾਜ਼ੀ ਨਹੀਂ ਹੋਇਆ, ਲੇਕਿਨ ਹਾਂ ਦੱਬੀ ਜ਼ਬਾਨ 'ਚ ਸਭ ਲੋਕ ਇਹ ਗੱਲ ਜ਼ਰੂਰ ਕਹਿੰਦੇ ਨਜ਼ਰ ਆਏ ਕਿ ਤਿਆਰੀਆਂ ਮੁਕੰਮਲ ਨੇ।
ਜੀ
ਅੱਜ ਆਲ ਪਾਰਟੀ ਮੀਟਿੰਗ ਹੋਣ ਜਾ ਰਹੀ ਹੈ, ਦਸ ਵਜੇ ਆਲ ਪਾਰਟੀ ਮੀਟਿੰਗ ਹੋਏਗੀ। ਮੰਨਿਆ ਜਾ ਰਿਹਾ ਕਿ ਰਾਜਨਾਥ ਸਿੰਘ ਜਿਹੜੇ ਕਿ ਡਿਫੈਂਸ ਮਿਨਿਸਟਰ ਨੇ ਉਹ ਇਸ ਦੀ ਪ੍ਰਧਾਨਗੀ ਕਰਨਗੇ। ਸਰਕਾਰ ਸਾਰੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਕਾਂਗਰਸ ਪਹਿਲਾਂ ਹੀ ਇਹ ਗੱਲ ਕਹਿ ਚੁੱਕੀ ਹੈ ਕਿ ਇਸ ਮਾਮਲੇ ਨੂੰ ਨਜਿੱਠਣ ਵਾਸਤੇ ਸਰਕਾਰ ਜੋ ਕਦਮ ਚੁੱਕੇ ਅਸੀਂ ਉਸ ਲਈ ਤਿਆਰ ਹਾਂ। ਰਾਹੁਲ ਗਾਂਧੀ ਆਪਣੀ ਯੂਐਸ ਦੀ ਜਿਹੜੀ ਵਿਜ਼ਿਟ ਸੀ ਉਹਨੂੰ ਕੱਟ ਸ਼ਾਰਟ ਕਰਕੇ ਇੰਡੀਆ ਵਾਪਸ ਪਹੁੰਚ ਚੁੱਕੇ ਨੇ।
ਹੂੰ
ਸਾਢੇ ਦਸ ਵਜੇ ਸੀ ਡਬਲਯੂ ਸੀ ਦੀ ਕਾਂਗਰਸ ਦੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਵੀ ਮੰਨਿਆ ਜਾ ਰਿਹਾ ਹੈ ਜਿੱਥੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ, ਉੱਥੇ ਇਹ ਮਤਾ ਪਾਸ ਕੀਤਾ ਜਾ ਸਕਦਾ ਹੈ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਨਜਿੱਠਣ ਵਾਸਤੇ ਜੋ ਕਦਮ ਚੁੱਕੇਗੀ ਕਾਂਗਰਸ ਪਾਰਟੀ ਨਾਲ ਖੜੀ ਹੋਏਗੀ। ਤੇ ਇਹਨਾਂ ਹਾਲਾਤਾਂ ਦੇ ਵਿੱਚ ਦੇਸ਼ ਜਿੱਥੇ ਇੱਕ ਮੁੱਠ ਨਜ਼ਰ ਆਉਂਦਾ, ਪੂਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ, ਲੋਕ ਸੜਕਾਂ ਤੇ ਨੇ, Pakistan ਨੂੰ ਲੈ ਕੇ ਜਿਸ ਤਰੀਕੇ ਨਾਲ ਗੁੱਸਾ ਨਿਕਲ ਕੇ ਸਾਹਮਣੇ ਆਇਆ, ਦੇਖੋ ਛੱਬੀ ਗਿਆਰਾਂ ਤੋਂ ਬਾਅਦ ਦਾ ਇਹ ਉਹ ਹਮਲਾ ਹੈ ਜਿਸ ਨੇ ਪੂਰੇ ਦੇਸ਼ ਨੂੰ ਝੰਕਝੋਰ ਕੇ ਰੱਖ ਦਿੱਤਾ।
ਜੀ
ਖਾਸ ਤੌਰ ਤੇ ਉਹ ਲੋਕ ਮਾਰੇ ਗਏ ਜਿਨ੍ਹਾਂ ਲੋਕਾਂ ਦਾ ਕੋਈ ਕਸੂਰ ਨਹੀਂ।
ਬਿਲਕੁਲ, ਕਿਉਂਕਿ ਹਰਪ੍ਰੀਤ, ਪੂਰੇ ਦੇਸ਼ ਵਿੱਚ ਜਿੱਥੇ ਸ਼ੋਕ ਦੀ ਲਹਿਰ ਹੈ, ਕਿਉਂਕਿ ਇਹ ਕੋਈ ਵੀ ਉੱਥੇ ਹੋ ਸਕਦਾ ਸੀਗਾ, ਅਸੀਂ ਸਾਰਿਆਂ ਚੋਂ ਕੋਈ ਵੀ ਉੱਥੇ ਘੁੰਮਣ ਜਾਏਗਾ ਇਸ ਤਰ੍ਹਾਂ ਨਾਲ ਸ਼ਿਕਾਰ ਹੋ ਸਕਦਾ ਸੀ, ਲੇਕਿਨ ਇੱਥੇ ਜੋ ਸ਼ੋਕ ਦੀ ਲਹਿਰ ਹੈ ਉਸ ਦੇ ਨਾਲ ਨਾਲ ਰੋਸ ਵੀ ਬਹੁਤ ਜ਼ਿਆਦਾ ਹੈ ਔਰ ਸਖਤ ਐਕਸ਼ਨ ਦੀ ਹਰ ਕੋਈ ਮੰਗ ਕਰੇ ਕਿ ਜਵਾਬ ਜਿਹੜਾ ਹੈ ਦਿੱਤਾ ਜਾਏ, ਜਿਸ ਤਰ੍ਹਾਂ ਦੇ ਨਾਲ ਇਹ ਕਾਇਰਾਨਾ ਜਿਹੜੀ ਹਰਕਤ Pakistan ਵਾਲੇ ਪਾਸਿਓਂ ਕੀਤੀ ਗਈ ਹੈ।
ਦੇਖੋ, ਅੱਜ ਦੀ ਤਰੀਕ 'ਚ ਜੇਕਰ ਤੁਸੀਂ ਕਹੋ ਕਿ ਸਿੱਧੇ ਜਾ ਕੇ ਲੜਿਆ ਜਾਏ, ਜਾ ਕੇ ਗਲ ਪੈ ਜਾਇਆ ਜਾਏ, ਤਾਂ ਉਹ ਸਮਝਦਾਰੀ ਨਹੀਂ ਹੁੰਦੀ, ਕਿਉਂਕਿ ਹੁਣ ਲੜਾਈਆਂ ਜਿਹੜੀਆਂ ਨੇ ਉਸ ਤਰੀਕੇ ਦੀਆਂ ਵਾਰਫੇਅਰਸ ਨਹੀਂ ਰਹਿ ਗਏ।
ਜੀ
ਹਾਲਾਂਕਿ ਸਰਕਾਰ ਇੱਕ ਹਮੇਸ਼ਾ ਤੋਂ ਇਹ ਗੱਲ ਕਹਿੰਦੀ ਰਹੀ ਹੈ ਕਿ ਅਸੀਂ ਆਪਣੇ ਨਾਗਰਿਕਾਂ ਦੀ, ਆਪਣੀ ਜ਼ਮੀਨ ਦੀ ਹਿਫਾਜ਼ਤ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਗੱਲ ਵੀ ਠੀਕ ਹੈ, ਜਾਣਾ ਵੀ ਚਾਹੀਦਾ, ਲੇਕਿਨ ਦੂਸਰੇ ਪਾਸੇ ਜੇਕਰ ਤੁਸੀਂ ਸਿੱਧੀ ਲੜਾਈ 'ਚ ਜਾਂਦੇ ਹੋ ਤਾਂ ਫਿਰ ਮੁਲਕ ਘੱਟ ਤੋਂ ਘੱਟ ਵੀ ਤੇ ਵੀਹ ਸਾਲ ਪਿੱਛੇ ਚਲਾ ਜਾਏਗਾ ਲੜਾਈ 'ਚ। ਦੇਖੋ, Pakistan ਦੇ ਪੱਲੇ ਪਹਿਲਾਂ ਹੀ ਕੱਖ ਨਹੀਂ ਹੈਗਾ, Pakistan ਆਪਣੀ ਬਿਲਕੁਲ ਆਲ ਟਾਈਮ ਲੋ ਚੱਲ ਰਿਹਾ ਹੈ।
ਹੂੰ
ਉਹ ਉਹਨਾਂ ਦੇ ਨਾਲ ਲੜਨ ਨਾਲ ਹਿੰਦੁਸਤਾਨ ਨੂੰ ਵੱਡਾ ਨੁਕਸਾਨ ਹੋਏਗਾ ਆਰਥਿਕ ਪੱਖੋਂ। ਦੂਸਰੇ ਪਾਸੇ ਜਿਸ ਤਰੀਕੇ ਦੇ ਡਿਸੀਜਨ ਕੱਲ ਲਏ ਗਏ ਸੀਸੀਐਸ ਦੇ ਵਿੱਚ, ਉਹਦੇ ਨਾਲ Pakistan ਅਲੱਗ ਥਲੱਗ ਤੇ ਹੋਏਗਾ ਹੀ, ਫਾਈਨੈਂਸ਼ੀਅਲੀ ਮਾਰ ਜ਼ਿਆਦਾ ਪਏਗੀ।
ਹੂੰ ਬਿਲਕੁਲ
ਦੂਸਰੀ ਅਹਿਮ ਚੀਜ਼, ਜਦੋਂ ਤੁਸੀਂ ਪਾਣੀ ਬੰਦ ਕਰ ਰਹੇ ਹੋ ਤਾਂ ਪਾਣੀ ਬੰਦ ਕਰਨ ਦੇ ਨਾਲ ਹੀ ਜਿਹੜਾ ਇੰਪੈਕਟ ਹੈ ਉਹ ਸਿੱਧੇ ਤੌਰ ਤੇ ਜਨਤਾ ਤੇ ਪੈਂਦਾ, ਤੇ ਜੋ ਜਨਤਾ ਤੇ ਪਏਗਾ ਆਵਾਮ ਖੜੀ ਹੋਏਗੀ, ਸਰਕਾਰ ਆਪਣੇ ਆਪ ਬੈਕਫੁੱਟ ਤੇ ਆਏਗੀ।
ਬਿਲਕੁਲ, ਕਿਉਂਕਿ ਉੱਥੇ ਦੀ ਆਵਾਮ ਤਾਂ ਪਹਿਲਾਂ ਹੀ ਤਰਸਤ ਹੈ, ਪਹਿਲਾਂ ਹੀ ਸਰਕਾਰਾਂ ਤੋਂ Pakistan ਦੇ ਵਿੱਚ ਪਰੇਸ਼ਾਨ ਹੈ, ਕਿਉਂਕਿ ਜੋ ਆਰਥਿਕ ਸਥਿਤੀ ਹੈ, ਕੰਮਕਾਰ ਨਹੀਂ ਹੈ, ਮਹਿੰਗਾਈ ਵਧੀ ਹੋਈ ਹੈ।
Pakistan ਲਗਾਤਾਰ ਇਸ ਗੱਲ ਨੂੰ ਨਕਾਰਦਾ ਰਿਹਾ ਕਿ ਸਾਡਾ ਅੱਤਵਾਦ।
ਸੋ ਜੇ ਵਿਚਕਾਰ ਇਹ ਜਿਹੜਾ ਘਟਨਾਕ੍ਰਮ ਹੈ ਯਕੀਨਨ ਉੱਥੇ ਹੋਰ ਵੀ ਜ਼ਿਆਦਾ ਹਾਲਾਤ ਨੂੰ ਖਰਾਬ ਕਰੇਗਾ। ਮਨਿੰਦਰ ਮੋਂਗਾ ਕੋਲ ਇੱਕ ਵਾਰ ਫਿਰ ਚੱਲਦੇ ਹਾਂ, ਕਿਉਂਕਿ ਬੜੀ ਅਹਿਮ ਜਗ੍ਹਾ ਤੇ ਮਨਿੰਦਰ ਮੋਂਗਾ ਮੌਜੂਦ ਨੇ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਇੱਥੇ ਲਗਾਤਾਰ ਹੁਣ ਲੋਕ ਆ ਰਹੇ ਨੇ, ਕਿਉਂਕਿ ਬਹੁਤ ਸਾਰੇ ਥਾਵਾਂ ਤੋਂ ਲੋਕ ਇੱਥੇ ਆਉਂਦੇ ਨੇ, Pakistan ਤੋਂ ਇੱਥੋਂ ਦੀ Pakistan ਜਾਂਦੇ ਨੇ, ਜੱਥੇ ਜਾਂਦੇ ਨੇ, ਲੇਕਿਨ ਹੁਣ ਸਭ ਤੇ ਅਸਰ ਜਿਹੜਾ ਹੈ ਇੱਕ ਵੱਡਾ ਪੈਣ ਵਾਲਾ ਸਰਕਾਰ ਦੇ ਇਹਨਾਂ ਫੈਸਲਿਆਂ ਤੋਂ ਬਾਅਦ।
ਆ ਬਿਲਕੁਲ, ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਦਾ ਸਖਤ ਜਵਾਬ ਦਿੰਦੇ ਆ ਭਾਰਤ ਸਰਕਾਰ ਵੱਲੋਂ ਵੱਡੇ ਫੈਸਲੇ ਲਏ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਅਹਿਮ ਹੈ ਕਿ ਅਟਾਰੀ ਸਰਹੱਦ ਬੰਦ ਕਰ ਦਿੱਤੀ ਗਈ ਹੈ। ਭਾਰਤ Pakistan ਅਟਾਰੀ ਵਾਹਗਾ ਸਰਹੱਦ ਨੂੰ ਅਟਾਰੀ ਸਾਈਡ ਤੇ ਜੋ ਭਾਰਤ ਦਾ ਅਧਿਕਾਰ ਖੇਤਰ ਹੈ, ਉਸ ਨੂੰ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ ਦਵੱਲੇ। ਪਰ ਇਸ ਦਾ ਅਸਰ ਬਿਨਾਂ ਸ਼ੱਕ ਇਹਨਾਂ ਲੋਕਾਂ ਤੇ ਜੋ ਇਸ ਕਸਬੇ ਦੇ ਵਿੱਚ ਨੇ, ਜਿਨ੍ਹਾਂ ਨੇ ਇੱਥੇ ਢਾਬੇ, ਰੈਸਟੋਰੈਂਟ, ਹੋਟਲ ਬਣਾਏ ਨੇ ਜਾਂ ਫਿਰ ਟਰਾਂਸਪੋਰਟ ਦੇ ਅਨੇਕਾਂ ਸਾਧਨ ਇੱਥੇ ਰੱਖੇ ਨੇ ਆਉਣ ਜਾਣ ਵਾਲੇ ਸੈਲਾਨੀ ਸਹੂਲਤ ਦੇ ਲਈ, ਇਹਨਾਂ ਤੇ ਤਾਂ ਅਸਰ ਪੈਣਾ, ਪਰ ਇਹਨਾਂ ਦੇ ਮਨ ਦੇ ਵਲਵਲੇ ਕੀ ਨੇ? ਇਹ ਚਾਹੇ ਇਹਨਾਂ ਦੀ ਰੋਟੀ ਰੋਜੀ ਤੇ ਅਸਰ ਪੈਣ ਜਾ ਰਿਹਾ, ਪਰ ਇਸ ਨੂੰ ਕਿਸ ਤਰ੍ਹਾਂ ਵੇਖਦੇ ਨੇ? ਭਾਜੀ, ਵੱਡਾ ਝਟਕਾ ਦਿੱਤਾ ਗਿਆ, ਸਖਤ ਜਵਾਬ ਦਿੱਤਾ ਗਿਆ Pakistan ਨੂੰ।
ਹਾਂਜੀ
ਤੁਸੀਂ ਇੱਥੇ ਅਸੀਂ ਵੇਖਦੇ ਅਨੇਕਾਂ ਸਾਲਾਂ ਤੋਂ ਤੁਸੀਂ ਆਪਣੇ ਢਾਬਾ ਚਲਾ ਰਹੇ ਹੋ, ਕੀ ਲੱਗਦਾ ਤੁਹਾਨੂੰ, ਕੀ ਮਹਿਸੂਸ ਹੁੰਦਾ?
ਹਾਂਜੀ। ਸਰ ਵੇਖੋ, ਆਪਾਂ ਤੇ ਆਪਣੀ ਹਿੰਦੁਸਤਾਨ ਦੇ ਨਾਲ ਆ, ਲੇਕਿਨ ਰੋਜੀ ਰੋਟੀ ਸਾਡੀ ਇੱਥੇ ਬਣੀ ਆ। ਚਲੋ ਕੋਈ ਆਉਂਦੇ ਆ ਜਾਂਦੇ ਆ ਅਤੇ ਦੋ ਪੈਸੇ ਸਾਨੂੰ ਵੀ ਬਚਦੇ ਆ, ਜੇ ਨਹੀਂ ਆਉਂਦੇ ਤਾਂ ਸਾਡਾ ਵੀ ਮਤਲਬ ਜ਼ੀਰੋ ਹੋ ਜਾਂਦਾ ਕੰਮ। ਪਰ ਫਿਰ ਵੀ ਆਪਾਂ ਆਪਣੇ ਭਾਰਤ ਦੇ ਨਾਲ ਆ, ਆਪਾਂ ਭਾਰਤ ਤੋਂ ਬਗੈਰ ਨਹੀਂ ਚੱਲ ਸਕਦੇ।
ਬਿਲਕੁਲ,
ਵੀ ਆਪਾਂ ਭਾਰਤ ਤੋਂ ਬਗੈਰ ਜੇ ਆਪਾਂ ਚੱਲਾਂਗੇ ਤਾਂ ਸਾਡੀ ਬੇਕਾਨੂੰਨੀ ਆ।
ਜੋ ਸਖਤ ਸਖਤ ਜਵਾਬ ਦਿੱਤਾ ਗਿਆ, ਤੁਸੀਂ ਮੰਨਦੇ ਹੋ ਕਿ ਸਰਕਾਰ ਨੇ ਸਹੀ ਕੀਤਾ ਹੈ?
ਸਹੀ ਤੇ ਸਰ ਕੀਤਾ ਹੈ। ਜਿਹੜਾ ਟੂਰਿਸਟ 'ਤੇ ਜਿਹੜਾ ਹਮਲਾ ਹੋਇਆ, ਇਹ ਬਹੁਤ ਗਲਤ ਕੀਤਾ ਗਿਆ ਕੰਮ। ਜੇ ਹਮਲਾ ਕਰਨਾ ਸੀ ਤੇ ਬੀ ਐਸ ਐਫ ਦੇ ਆਹਮੋ ਸਾਹਮਣੇ ਹੁੰਦਾ ਤੇ ਇਹਦਾ ਜਵਾਬ ਬੀ ਐਸ ਐਫ ਦਿੰਦੀ। ਜਿਹੜੇ ਟੂਰਿਸਟ ਮਾਰਿਆ ਗਿਆ, ਉਹਦਾ ਤੇ ਕੋਈ ਕਸੂਰ ਨਹੀਂ ਗਾ, ਕੋਈ ਜ਼ਿੰਦਗੀ ਇੰਜੋਏ ਕਰ ਰਹੇ ਆਪਣੀ। ਤੇ ਚਲੋ ਜਿਹੜਾ ਇਹ ਕੰਮ ਆ, ਜਿੱਦਾਂ ਸੌ ਪਰਸੈਂਟ ਕੰਮ ਆ, ਸੌ ਦੇ ਵਿੱਚੋਂ ਦਸ ਪਰਸੈਂਟ ਕੰਮ ਸਾਡਾ ਟੂਰਿਸਟ ਦਾ ਇਹ ਆ ਜਿਹੜਾ Pakistan ਆਵਾਜਾਈ ਦਾ ਹੈਗਾ। ਨੱਬੇ ਪਰਸੈਂਟ ਸਾਡਾ ਪਰੇਡ ਦਾ ਸਿਸਟਮ ਜਿਹੜਾ ਬਾਰਡਰ ਦੇਖਣ ਆਉਂਦੇ ਆ। ਸੌ ਦੇ ਵਿੱਚੋਂ ਦਸ ਪਰਸੈਂਟ ਸਾਡਾ ਘੱਟ ਵੀ ਜਾਊਗਾ, ਕੋਈ ਪ੍ਰੋਬਲਮ ਨਹੀਂ ਗੀ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਅਸੀਂ ਆਪਣੇ ਦੇਸ਼
ਅਸੀਂ ਦੇਸ਼ ਦੇ ਨਾਲ ਆ, ਕੋਈ ਚੱਕਰ ਨਹੀਂ। ਦਸ ਪਰਸੈਂਟ ਘੱਟ ਵੀ ਕਮਾ ਲਾਂਗੇ, ਕੋਈ ਚੱਕਰ ਨਹੀਂ ਇਹੋ ਜਿਹਾ। ਬਾਕੀ ਜੋ ਵੀ ਮੋਦੀ ਸਾਹਿਬ ਕਰਨ ਡਏ ਆ, ਉਹਨਾਂ ਨੂੰ ਆਪਣੇ ਤਰੀਕੇ ਨਾਲ ਕਰਨ ਦਿਓ।
ਜੋ ਜਵਾਬ ਦਿੱਤਾ ਹੈ, ਝਟਕਾ ਦਿੱਤਾ ਹੈ, ਤੁਸੀਂ ਉਹਨੂੰ ਜਾਇਜ਼ ਮੰਨਦੇ ਹੋ, ਸਹੀ ਮੰਨਦੇ
ਜੈ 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 ਜੈ।
ਬਹੁਤ ਅਹਿਮ ਗੱਲ ਹੈ ਇੱਥੇ, ਭਾਵੇਂ ਰੋਜ਼ਗਾਰ ਪ੍ਰਭਾਵਿਤ ਹੋਏ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਮਨਿੰਦਰ
ਇੱਦਾਂ ਹੀ ਚਾਹੀਦਾ ਇਹਨਾਂ ਨਾਲ। ਜਿਹੜੇ ਭੂਤਰੇ ਫਿਰਦੇ ਇੱਧਰ ਦੇ ਘੁਸਪੈਠੀਏ, ਇਹਨਾਂ ਨੂੰ ਇੱਦਾਂ ਹੀ ਸਬਕ ਮਿਲੂਗਾ।
ਹੋ? ਬਿਲਕੁਲ ਬਿਲਕੁਲ, ਇਹ ਵੱਡੀ ਗੱਲ ਹੈ ਕਿ ਚਾਹੇ ਰੋਜ਼ਗਾਰ ਤੇ ਅਸਰ ਪੈਣ ਜਾ ਰਿਹਾ ਹੈ, ਪਰ ਇਹ ਉਹ ਲੋਕ ਨੇ, ਚਾਹੇ ਕਾਰਗਿਲ ਦਾ ਵਾਰ ਹੋਈ ਜਾਂ ਫਿਰ ਕਰੋਨਾ ਹੋਇਆ, ਇਹਨਾਂ ਨੂੰ ਮਹੀਨਾ ਮਹੀਨਾ, ਦੋ ਦੋ ਮਹੀਨੇ ਵਿਹਲੇ ਬਹਿਣਾ ਪਿਆ, ਰੋਟੀ ਦੇ ਵੀ ਲਾਲੇ ਪਏ ਇਹਨਾਂ ਨੂੰ, ਪਰ ਉਸ ਦੇ ਬਾਵਜੂਦ ਆਪਣੇ ਦੇਸ਼ ਦੇ ਨਾਲ ਖੜੇ ਆ ਅੱਜ।
ਜੀ ਜੀ
ਹਾਲਾਂਕਿ ਇਸ ਗੱਲ ਤੇ ਰਾਹਤ ਹੈ ਕਿ ਰਿਟਰੀਟ ਸੈਰਮਨੀ ਸੰਬੰਧੀ ਹਲੇ ਕੋਈ ਫੈਸਲਾ ਨਹੀਂ ਲਿਆ ਗਿਆ, ਉਸ ਸਟੇਟਸ ਕੋ ਹੈ, ਯਾਨੀ ਕਿ ਹਲੇ ਤੱਕ ਰਿਟਰੀਟ ਸੈਰਮਨੀ ਜਾਰੀ ਰਹੂਗੀ।
ਜੀ
ਤਾਂ ਉਸ ਦੇ ਚੱਲਦੇ ਆ, ਕਿਉਂਕਿ ਜ਼ਿਆਦਾ ਰੋਟੀ ਇਹਨਾਂ ਦੀ ਨਿਰਭਰ ਕਰਦੀ ਹੈ ਰਿਟਰੀਟ ਸੈਰਮਨੀ ਤੇ।
ਹੂੰ ਬਿਲਕੁਲ, ਲੇਕਿਨ ਇੱਥੇ ਜੋ ਜਜ਼ਬਾ ਹੈ ਦੇਸ਼ ਦੇ ਨਾਲ ਇਸ ਮੁਸ਼ਕਿਲ ਘੜੀ ਦੇ ਵਿੱਚ ਖੜੇ ਹੋਣ ਦਾ, ਔਰ ਜੋ ਵੀ ਪ੍ਰਧਾਨ ਮੰਤਰੀ ਦੇਸ਼ ਦੇ ਲਈ, ਦੇਸ਼ ਦੀ ਖਾਤਰ ਫੈਸਲਾ ਲੈ ਰਹੇ ਨੇ, ਉਸ ਦੇ ਨਾਲ ਇਹ ਤਮਾਮ ਲੋਕ ਖੜੇ ਨੇ, ਆਪਣੇ ਆਪ ਦੇ ਵਿੱਚ ਇਹ ਦਰਸਾਉਂਦਾ ਹੈ ਕਿ ਇਸ ਵੇਲੇ ਪੂਰੇ ਦੇਸ਼ ਦਾ, ਦੇਸ਼ ਦੀ ਜਨਤਾ ਦਾ ਕੀ ਇਸ ਵੇਲੇ ਮੂਡ ਹੈ ਔਰ ਕੀ ਚਾਹੁੰਦੇ ਨੇ ਕਿ ਸਖਤ ਸੰਦੇਸ਼ Pakistan ਨੂੰ ਜ਼ਰੂਰ ਜਾਏ, ਸਖਤ ਐਕਸ਼ਨ ਲਏ ਜਾਣ, ਔਰ ਇਸ ਦੀ ਹਾਮੀ ਭਰਦੇ ਹੋਏ ਤਮਾਮ ਲੋਕ ਵੀ ਨਜ਼ਰ ਆ ਰਹੇ ਨੇ।
ਨੇਕਾ।
ਬਹੁਤ ਬਹੁਤ ਸ਼ੁਕਰੀਆ ਮਨਿੰਦਰ, ਹਰਪ੍ਰੀਤ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ ਦੇ ਲਈ। ਸੋ ਇੱਥੇ ਲਗਾਤਾਰ ਜੋ ਹੁਣ ਬੀਤੇ ਦਿਨ ਸਰਕਾਰ ਵੱਲੋਂ ਫੈਸਲੇ ਲਏ ਗਏ ਨੇ, ਉਸ ਦੀ ਹਿਮਾਇਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।